ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵੈਰਾਈਟੀ, ਪ੍ਰਿੰਟਡ ਸੂਟਾਂ ਦੀ ਸਾਰੀ ਵੈਰਾਈਟੀ ਰਹੂਗੀ। ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਆ ਚੁੱਕੇ ਨੇ ਇਹ। ਬਹੁਤ ਸੋਹਣੀ ਸੁਪੀਰੀਅਰ ਕਾਟਨ ਆ, ਜਾਣੀ ਕਿ ਜਿੰਨਾ ਮਰਜ਼ੀ ਇਹਨੂੰ ਵਾਸ਼ ਕਰ ਲਓ, ਨਾ ਤਾਂ ਇਹਨਾਂ ਦੇ ਪ੍ਰਿੰਟਾਂ ਨੂੰ ਕੁਛ ਹੋਊਗਾ, ਨਾ ਹੀ ਇਹਨਾਂ ਦੇ ਕਲਰਾਂ ਨੂੰ ਕੁਛ ਹੋਊਗਾ। ਬਹੁਤ ਵਧੀਆ ਸਾਰੀ ਪ੍ਰੀਮੀਅਮ ਰੇਂਜ ਆ ਤੇ ਪ੍ਰੀਮੀਅਮ ਹੀ ਸਟੱਫ ਆ। ਸਟੱਫ ਕੰਨੀਓਂ ਜਾਣੀ ਕਿ ਪੂਰਾ ਵਧੀਆ ਸਟੱਫ ਆ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਸਾਰੇ ਸੂਟ 1050, 1100 ਤੱਕ ਸੇਲ ਹੋਣ ਵਾਲੇ ਆ, ਜਿਹੜੇ ਕਿ ਆਪਾਂ ਸਿਰਫ ਇੱਕੋ ਹੀ ਰੇਟ ਦੇ ਵਿੱਚ ਲੈ ਕੇ ਆਏ ਆ, 850 ਦੇ ਵਿੱਚ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਇਹਨਾਂ ਦੇ ਵਿੱਚ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜੇ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਹੁਣ ਭੈਣਾਂ ਬਹੁਤ ਫਿਰ ਕੁਐਸਚਨ ਕਰਦੀਆਂ ਨੇ, ਤੁਹਾਡੀ ਸਟਿਚਿੰਗ ਕੀ ਆ? ਮੇਰੀ ਹਮੇਸ਼ਾ ਮੈਂ ਤੁਹਾਨੂੰ ਕਹਿੰਦੀ ਹੁੰਦੀ ਆ ਕਿ ਸਟਿਚਿੰਗ ਦਾ ਜੀ ਉਦਾਂ ਹੀ ਪਤਾ ਲੱਗੂ ਜਿੱਦਾਂ ਦਾ ਤੁਸੀਂ ਸੂਟ ਰੈਡੀ ਕਰਵਾਉਣਾ। ਸਿੰਪਲ ਸੂਟ ਰੈਡੀ ਕਰਵਾਉਣਾ, ਉਹਦੀ ਅਲੱਗ ਸਟਿਚਿੰਗ ਹੋਊਗੀ। ਪਾਈਪਿੰਗ ਲਗਾ ਕੇ ਰੈਡੀ ਕਰਵਾਉਣਾ, ਉਹਦੀ ਅਲੱਗ ਹੋਊਗੀ। ਜੇ ਤੁਸੀਂ ਕੋਈ ਡਿਜ਼ਾਈਨਰ, ਜਿਵੇਂ ਲੈਸਿਸ ਵਗੈਰਾ ਦੇ ਡਿਜ਼ਾਈਨ ਹੋ ਕੇ ਡਿਜ਼ਾਈਨਰ ਪੀਸ ਜਿਹਾ ਰੈਡੀ ਕਰਵਾਉਣਾ, ਤਾਂ ਉਹਦੀ ਅਲੱਗ ਹੋਊਗੀ। ਇਸ ਲਈ ਪਹਿਲਾਂ ਆਪਣੀ ਰਿਕੁਆਇਰ ਦੱਸਿਆ ਕਰੋ ਸਾਨੂੰ। ਤਾਂ ਤੁਸੀਂ ਸਟਿਚਿੰਗ ਪੁੱਛ ਲੈਂਦੇ, ਹੁਣ ਅਸੀਂ ਕਾਹਦੀ ਸਟਿਚਿੰਗ ਦੱਸੀਏ, ਸਾਨੂੰ ਖੁਦ ਨੂੰ ਨਹੀਂ ਪਤਾ ਹੁੰਦਾ। ਪਹਿਲਾਂ ਆਪਣਾ ਦੱਸਿਆ ਕਰੋ ਕਿ ਤੁਸੀਂ ਸੂਟ ਉਹਨੂੰ ਕਿੱਦਾਂ ਦਾ ਰੈਡੀ ਕਰਵਾਉਣਾ। ਬਾਕੀ ਜੇ ਤੁਸੀਂ ਸਟਿਚ ਸਾਡੇ ਕੋਲੋਂ ਕਰਵਾਉਣਾ ਤਾਂ ਹੀ ਭੈਣ ਬਣ ਕੇ ਹਨਾ ਕਿ ਪੁੱਛਿਆ ਕਰੋ। ਜੇ ਤੁਸੀਂ ਆਲਰੇਡੀ ਤੁਹਾਡੇ ਕੋਲ ਆਪਣਾ ਟੇਲਰ ਜਾਂ ਜਿੱਥੋਂ ਤੁਸੀਂ ਸਟਿਚ ਕਰਵਾ ਰਹੇ ਹੋ ਤੁਹਾਡੇ ਹੋ ਰਹੇ ਨੇ, ਫਿਰ ਤੁਸੀਂ ਐਵੇਂ ਨਾ ਪੁੱਛਿਆ ਕਰੋ। ਇੰਨੀ ਕੁ ਮੇਰੀ ਰਿਕੁਐਸਟ ਹੀ ਆ, ਤੇ ਕਿਉਂਕਿ ਤੁਸੀਂ ਵੀ ਕਨਫਿਊਜ਼ ਹੁੰਦੇ ਰਹਿੰਦੇ ਹੋ ਮੈਸੇਜਾਂ ਤੇ, ਮੈਂ ਵੀ ਹੁੰਦੀ ਰਹਿੰਦੀ ਆ। ਜਾਨੂੰ ਹਜੇ ਆਨਸਰ ਉਂਸਰ ਦਿੰਦੇ ਆ, ਜਾਨੂੰ ਸੂਟ ਹੀ ਸੋਲਡ ਆਊਟ ਹੋ ਜਾਂਦਾ ਵਾ। ਸੋ ਚਲੋ ਜੀ, ਅੱਜ ਦੀ ਪ੍ਰਿੰਟਿੰਗ ਮੈਂ ਤੁਹਾਨੂੰ ਦਿਖਾਉਣੀ ਆ, ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਆ। ਜਿਹੜਾ ਸੂਟ ਪਸੰਦ ਹੈ, ਕਲਰ ਚਾਰਟ ਬਹੁਤ ਸੋਹਣੇ ਆਏ ਨੇ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ। ਤੇ ਆਪਣਾ ਸਕਰੀਨਸ਼ਾਟ, WhatsApp ਦਾ ਨੰਬਰ ਮੇਰਾ ਸਕਰੀਨ ਤੇ ਸ਼ੋ ਹੋ ਰਿਹਾ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ, ਸਾਰੀ ਪੇਮੈਂਟ ਆਨਲਾਈਨ ਹੀ ਆਪਾਂ ਲੈਂਦੇ ਆ ਤੇ ਆਨਲਾਈਨ ਹੀ ਪੇਮੈਂਟ ਰਹੂਗੀ ਜੀ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਪ੍ਰਿੰਟ ਚੈੱਕ ਕਰੋ। ਗਰਮੀਆਂ ਦੀਆਂ ਬਿਲਕੁਲ ਹੀ ਇੰਨਾ ਵਧੀਆ ਸਟੱਫ ਆ। ਸੂਟ ਪ੍ਰਿੰਟਿੰਗ ਆਪਣੇ ਕੋਲ 500 ਤੋਂ ਸਟਾਰਟ ਹੋ ਜਾਂਦੀ ਆ। ਜਿਹੜੀਆਂ ਭੈਣਾਂ ਰੈਗੂਲਰ ਮੈਨੂੰ ਫੋਲੋ ਕਰ ਰਹੀਆਂ, ਉਹਨਾਂ ਨੂੰ ਪਤਾ ਹਰ ਰੇਂਜ ਆਪਣੇ ਕੋਲ 500, 600, 850, 1050 ਸਾਰੀ ਆਉਂਦੀ ਆ। ਤੇ ਇਹ ਜਿੰਨੀ ਵੀ ਪ੍ਰਿੰਟਿੰਗ ਮੈਂ ਤੁਹਾਨੂੰ ਦਿਖਾ ਰਹੀ ਹਾਂ, ਸਾਰੀ 1050 ਵਾਲੀ ਆ, ਜਿਹੜੀ ਕਿ ਆਪਾਂ ਨਿਊ ਪ੍ਰਿੰਟ ਐਡ ਔਨ ਹੋਇਆ ਉਹ ਵੀ, ਜਿਹੜੇ ਰਿਪੀਟ ਆ ਗਏ ਉਹ ਵੀ, ਸਾਰੇ ਇੱਕੋ ਹੀ ਰੇਟ ਦੇ ਵਿੱਚ ਲਾ ਚੁੱਕੇ ਆ, 850 ਦੇ ਵਿੱਚ। ਬਸ ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈਣਾ ਤੇ WhatsApp ਕਰ ਦਿਓ। ਆ ਲਓ ਜੀ, ਕਲਰ ਚੈੱਕ ਕਰੋ, ਬਹੁਤ ਸੋਹਣੇ ਕਲਰ ਚਾਰਟ ਨੇ ਇਹਨਾਂ ਦੇ।
ਗ੍ਰੇ ਕਲਰ ਦੇ ਉੱਪਰ ਆ, ਦੇਖੋ ਕਿੰਨਾ ਸੋਹਣੀ ਪ੍ਰਿੰਟਿੰਗ ਆ, ਅਲੱਗ ਜੀ ਪ੍ਰਿੰਟਿੰਗ ਲੁੱਕ ਤੇ ਕਲਰ ਤਾਂ ਹੈ ਹੀ ਵਾਓ ਵਾਲਾ। ਬਹੁਤ ਸੋਹਣੀ ਕਲੈਕਸ਼ਨ ਆ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਮਿਲ ਜਾਣਗੇ, ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਬੈਸਟ ਨੇ। ਪਹਿਲਾਂ ਇਹ ਵਾਲੇ ਸੂਟ ਆਏ ਸੀ, ਯਾਨੀ ਕਿ ਬਿਨਾ ਵੀਡੀਓ ਤੋਂ ਹੀ ਸੇਲ ਹੋ ਜਾਂਦੇ ਆ ਕਈ ਵਾਰੀ। ਹੁਣ ਜਿਹੜੇ ਆਏ ਨੇ ਆਉਣ ਸਾਰ ਇਹਨਾਂ ਦੀ ਵੀਡੀਓ ਬਣ ਰਹੀ ਆ ਜੀ। ਚੈੱਕ ਕਰੋ ਕਿੰਨਾ ਸੋਹਣਾ ਪ੍ਰਿੰਟ ਆ, ਪਿੰਕ ਗਾਜਰੀ ਜਿਹਾ ਸ਼ੇਡ ਆ, ਨਾ ਇਹ ਪਿੰਕ ਕਲਰ ਆ ਨਾ ਪੀਚ ਜਿਹਾ, ਗਾਜਰੀ ਜਿਹਾ ਸ਼ੇਡ ਆ। ਬਹੁਤ ਸੋਹਣਾ ਅਲੱਗ ਜਿਹਾ ਪ੍ਰਿੰਟ ਆ, ਕੱਪੜੇ ਦੇ ਵਿੱਚ ਅਲੱਗ ਜਿਹੀ ਸ਼ਾਈਨ ਆ। ਜਿਵੇਂ ਆਪਾਂ ਨੀ ਵੀ ਇੱਕ ਪਾਉਂਦੇ ਹੁੰਦੇ ਆ ਵੀ ਸ਼ਾਈਨ ਜੀ ਵਾਲਾ ਜਾਂ ਮਸਲੀਨ ਦਾ ਫੈਬਰਿਕ ਸ਼ਾਈਨ ਦਿੰਦਾ ਹੁੰਦਾ, ਉਸ ਤਰ੍ਹਾਂ ਇਹ ਕਾਟਨ ਆ, ਪਿਓਰ ਕਾਟਨ ਆ, ਕੋਈ ਵੀ ਇਹਦੇ ਵਿੱਚ ਸਿੰਥੈਟਿਕ ਟੱਚ ਨਹੀਂ ਹੈਗਾ, ਪਰ ਇੱਕ ਅਲੱਗ ਜਿਹੀ ਸ਼ਾਈਨ ਆ। ਬਹੁਤ ਸੋਹਣਾ ਸੁਪੀਰੀਅਰ ਸਾਰਾ ਫੈਬਰਿਕ ਲੱਗਿਆ ਹੋਇਆ। ਕਲਰ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਕਲਰ ਚਾਰਟਾਂ ਉੱਪਰ ਆ ਤੇ ਸਾਰੇ ਬ੍ਰਾਂਡ ਦੇ ਨੇ, ਬ੍ਰਾਂਡਡ ਕਲਰਾਂ ਦੇ ਸਾਰੇ ਸੂਟ ਨੇ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਕਲਰ ਬਹੁਤ ਸੋਹਣੇ, ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਥਰਡ ਕਲਰ ਇਹਦੇ ਵਿੱਚ ਆਊਗਾ ਜੀ। ਇਹ ਹੈਗਾ ਵਾ ਬਲੂ ਕਲਰ। ਤਿੰਨੇ ਹੀ ਕਲਰ ਪੂਰੇ ਸੁਪਰ ਹਿੱਟ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਤਿੰਨੋਂ ਦੇ ਤਿੰਨੋਂ ਕਲਰ ਆਪਦੀ ਜਗ੍ਹਾ ਪੂਰੇ ਬਹੁਤ ਸੋਹਣੇ, ਬਹੁਤ ਫਾਈਨ ਨੇ ਤੇ ਡਿਜ਼ਾਈਨਿੰਗ ਤਾਂ ਬਿਲਕੁਲ ਹੀ ਹਟ ਕੇ ਆਈ ਹੈ ਇਹਦੀ। ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ ਸੂਟਾਂ ਦਾ। 850 ਰੁਪਏ ਇਹਨਾਂ ਦਾ ਪ੍ਰਾਈਸ ਆ। ਸ਼ਿਪਿੰਗ ਚਾਰਜਿਸ ਐਕਸਟਰਾ ਰਹਿਣਗੇ ਜੀ, ਸ਼ਿਪਿੰਗ ਇਹਨਾਂ ਦੇ ਵਿੱਚ ਇਨਕਲੂਡ ਨਹੀਂ ਹੈਗੀ। ਜੇ ਤੁਸੀਂ ਦੋ ਸੂਟ ਬਾਏ ਕਰਦੇ ਹੋ ਫਿਰ ਸ਼ਿਪਿੰਗ ਦਾ ਕੋਈ ਵੀ ਚਾਰਜਿਸ ਤੁਹਾਡਾ ਨਹੀਂ ਲੱਗੂਗਾ। ਆ ਲਓ, ਆਹ ਵਾਲੀ ਡਿਜ਼ਾਈਨਿੰਗ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਹਾਂ। ਕਰੀਮ ਆਫ ਵਾਈਟ ਜਿਹਾ ਸਭ ਤੋਂ ਸੁਪਰ ਹਿੱਟ ਚੱਲ ਰਿਹਾ ਵਾ ਇਹ ਵਾਲਾ ਡਿਜ਼ਾਈਨ। ਚੈੱਕ ਦੇ ਉੱਪਰ ਆ, ਚੈੱਕ ਵਾਂਗੂ ਬਣਿਆ ਹੋਇਆ, ਜਾਣੀ ਕਿ ਬਹੁਤ ਸੋਹਣੀ। ਇਹਦੇ ਵਿੱਚ ਆਪਣੇ ਕੋਲੇ ਇੱਕ ਇੱਕ ਸੂਟ ਆ। ਇੱਕ ਹੈਗਾ ਜੀ ਗ੍ਰੇ ਕਲਰ।
ਗ੍ਰੇ ਕਲਰ ਦੇ ਉੱਪਰ ਆ। ਬਸ ਡਿਜ਼ਾਈਨਿੰਗ ਚੈੱਕ ਕਰਦੇ ਜਾਓ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ WhatsApp ਕਰਦੇ ਜਾਓ ਤੇ ਫਟਾਫਟ ਆਪਣੇ ਆਰਡਰ ਬੁੱਕ ਕਰਵਾਉਂਦੇ ਜਾਓ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਇਹ ਕਲੈਕਸ਼ਨਾਂ ਕਿੱਦਾਂ ਦੀਆਂ ਲੱਗਦੀਆਂ ਨੇ, ਸਾਡਾ ਪ੍ਰਿੰਟਿੰਗ, ਸਾਡਾ ਸਟੱਫ। ਤੇ ਜਿਹੜੀਆਂ ਭੈਣਾਂ ਤੱਕ ਸਾਡੇ ਸੂਟ ਪਹੁੰਚ ਰਹੇ ਨੇ, ਪਲੀਜ਼ ਆਪਦੇ ਰਿਵਿਊ ਜ਼ਰੂਰ ਦਿਆ ਕਰੋ ਤਾਂ ਕਿ ਆਪਾਂ ਦੂਸਰੀਆਂ ਭੈਣਾਂ ਨੂੰ ਉਹ ਮਤਲਬ ਕਿ ਮੈਂਸ਼ਨ ਕਰ ਸਕੀਏ, ਉਹਨਾਂ ਦਾ ਵੀ ਹੌਸਲਾ ਬਣਿਆ ਰਹੇ। ਕਈ ਭੈਣਾਂ ਡਰ ਜਾਂਦੀਆਂ, ਕਈ ਤਾਂ ਇਹ ਕਹਿ ਦਿੰਦੀਆਂ ਨੇ ਕਿ ਆਨਲਾਈਨ ਪਤਾ ਨਹੀਂ ਜੀ ਕਿਹੋ ਜਿਹਾ ਸਟੱਫ ਰਹੂਗਾ। ਆ ਲਓ, ਬਹੁਤ ਹੀ ਵਧੀਆ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ। ਸਿੰਗਲ ਕਲਰ ਹੈ, ਇਹਦੇ ਵਿੱਚ ਹੋਰ ਕੋਈ ਕਲਰ ਨਹੀਂ ਹੈਗਾ। ਆ ਲਓ ਜੀ, ਮੀਡੀਅਮ ਏਜ ਦੇ ਵਿੱਚ ਜੇ ਤੁਸੀਂ ਪਾਉਣ ਲਈ ਲੈਣਾ, ਬਿਲਕੁਲ ਸੁਪੀਰੀਅਰ ਸਟੱਫ ਆ। ਪਾਏ ਹੋਏ ਕੱਪੜੇ ਦੀ ਫੀਲ ਤੱਕ ਨਹੀਂ ਆਏ ਹੋਣਾ ਵੀ ਹਾਂਜੀ, ਕਿਉਂਕਿ ਹੱਦ ਤੋਂ ਵੱਧ ਟੈਂਪਰੇਚਰ ਹਾਈ ਹੋ ਚੁੱਕਿਆ ਵਾ। ਆਪਣੇ ਤਾਂ ਇੱਥੇ ਪੂਰੀ ਗਰਮੀ ਯਾਨੀ ਕਿ ਜੋਰਾਂ ਸ਼ੋਰਾਂ ਤੇ ਪੈ ਰਹੀ ਆ, ਉਹਦੇ ਵਿੱਚ ਇੰਨੇ ਮੁਲਾਇਮ, ਇੰਨਾ ਸੁਪੀਰੀਅਰ ਸਟੱਫ ਆ ਤੇ ਬਿਲਕੁਲ ਵੀ ਤੁਹਾਨੂੰ ਪਾਏ ਹੋਏ ਦਾ ਪਤਾ ਨਹੀਂ ਲੱਗੂ। ਇਹ ਨਹੀਂ ਵੀ ਹੈਵੀ ਹੈਵੀ ਲੱਗੂ, ਐਂ ਲੱਗੂਗਾ ਕਿ ਹਾਂਜੀ ਵੀ ਹੁਣ ਤਾਂ ਐਂ ਜੀ ਕਰ ਦਿੰਦਾ ਘਸੇ ਜਿਹੇ ਸੂਟ ਹੋਣ, ਪਰ ਇਹ ਵਾਲਾ ਸੁਪੀਰੀਅਰ ਫੈਬਰਿਕ ਆ ਤੇ ਬਿਲਕੁਲ ਹੀ ਲਾਈਟ weight ਆ, ਯਾਨੀ ਕਿ ਪਹਿਲੀ ਵਾਰ ਵੀ ਪਾਉਂਗੇ ਤਾਂ ਇੰਨਾ ਜ਼ਿਆਦਾ ਸਕੂਨ ਦਊਗਾ ਫੈਬਰਿਕ ਬਹੁਤ ਜ਼ਿਆਦਾ। ਕਈ ਫੋਰਨ ਦੀਆਂ ਭੈਣਾਂ ਜਿਹੜੀਆਂ ਰੈਡੀ ਕਰਵਾਉਂਦੀਆਂ ਨੇ ਇਹ ਵਾਲੇ ਸੂਟ, ਤੁਸੀਂ ਆਪਣੇ ਦੁਪੱਟੇ ਜੇ ਨਾਲ ਲਗਵਾਉਣੇ, ਦੁਪੱਟੇ ਲਗਵਾ ਕੇ ਵੀ ਰੈਡੀ ਕਰਵਾ ਸਕਦੇ ਹੋ। ਅਸੀਂ ਦੁਪੱਟੇ ਲਾ ਕੇ ਵੀ ਤੁਹਾਡੇ ਰੈਡੀ, ਦੁਪੱਟਿਆਂ ਦੀ ਰਿਕੁਆਇਰ ਪਲੀਜ਼ ਨਾਲ ਦੱਸ ਦਿਆ ਕਰੋ ਜਿੱਦਾਂ ਦਾ ਵੀ ਤੁਸੀਂ ਲਗਾਉਣਾ ਵਾ, ਸੈਮੀ 'ਚ ਜਾਣਾ, ਪਿਓਰ 'ਚ ਜਾਣਾ, ਚਨੂਨ 'ਚ ਜਾਣਾ, ਜਿੱਦਾਂ ਦਾ ਕਹੋਗੇ ਉਦਾਂ ਦੇ ਦੁਪੱਟੇ ਇਹਨਾਂ ਦੇ ਨਾਲ ਰੈਡੀ ਹੋ ਜਾਣਗੇ ਜੀ। ਲਓ, ਇਹਦੇ ਵਿੱਚ ਹੈਗੇ ਦੋ ਸੂਟ, ਦੋ ਕਲਰ। ਇਹ ਹੈਗਾ ਥੋੜਾ ਜਿਹਾ ਮਸਟਰਡ ਜਿਹਾ ਸ਼ੇਡ, ਲੈਮਨ ਮਸਟਰਡ ਜਿਹਾ ਸ਼ੇਡ, ਇਹਦੇ ਵਿੱਚ ਹੈਗੇ ਆ ਪਿੰਕ ਫਲਾਵਰ। ਦੋਨੇ ਹੀ ਕਲਰ ਬਹੁਤ ਸੋਹਣੇ ਆ, ਸੁਪਰ ਹਿੱਟ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਲਓ ਜੀ, ਅਗਲੇ ਹੈਗੇ ਆ ਥੋੜਾ ਜਿਹਾ ਪ੍ਰਿੰਟਿੰਗ ਆ ਗਈ ਬਰੀਕ, ਯਾਨੀ ਕਿ ਜੇ 70 80 ਪਲੱਸ ਕਹਿ ਸਕਦੇ ਆ ਉਹਨਾਂ ਲਈ ਲੈਣਾ, ਬਿਲਕੁਲ ਹੀ ਸੌਫਟ ਉਹ ਭਾਲਦੇ ਆ ਤੇ ਬਿਲਕੁਲ ਹੀ ਮਿੱਠੇ ਮਿੱਠੇ ਜਿਹੇ ਕਲਰ ਹੋਣ, ਬਿਲਕੁਲ ਹੀ ਬਰੀਕ ਜਿਹੀ ਬੂਟੀ ਹੋਵੇ ਉਦਾਂ ਦਾ ਇਹ ਫੈਬਰਿਕ ਵੀ ਉਦਾਂ ਦਾ, ਯਾਨੀ ਕਿ ਪਾ ਕੇ ਨਾ ਤਾਂ ਫੈਬਰਿਕ ਨੂੰ ਕੁਛ ਹੋਵੇ ਤੇ ਨਾਲੇ ਉਹਨਾਂ ਨੂੰ ਇੰਨਾ ਜ਼ਿਆਦਾ ਸਕੂਨ ਮਿਲੇ ਕਿ ਹਾਂਜੀ ਪਤਾ ਲੱਗੇ ਵੀ ਅਸੀਂ ਕਾਟਨ ਦਾ ਕੁਛ ਇੰਨਾ ਵਧੀਆ ਸੁਪੀਰੀਅਰ ਸਟੱਫ ਪਾਇਆ ਹੋਇਆ। ਤੇ ਬਹੁਤ ਸਾਰੇ ਬ੍ਰਾਂਡ ਘਰਾਂ ਦੇ ਇਹ ਆਰਟੀਕਲ ਨੇ, ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਨੇ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ। ਨੈਕਸਟ ਕਲਰ ਇਹਦੇ ਵਿੱਚ ਮਿਲ ਜੂਗਾ ਤੁਹਾਨੂੰ ਪੀਚ ਸ਼ੇਡ।
ਅਗਲਾ ਹੈਗਾ ਇਹਦੇ ਵਿੱਚ ਜੀ ਪਿਸਤਾ ਗ੍ਰੀਨ ਜਿਹਾ ਕਲਰ। ਚਾਰੇ ਦੇ ਚਾਰੇ ਕਲਰ ਇਹਦੇ ਬਹੁਤ ਬੈਸਟ ਨੇ। ਅਗਲਾ ਹੈਗਾ ਪਿੰਕ ਸ਼ੇਡ। ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ, ਨਿੱਕੀ ਬੂਟੀ ਦਾ ਵਾ ਤੇ ਜਿਵੇਂ ਕਿ ਓਲਡ ਏਜ ਦੇ ਵਿੱਚ ਆਪਾਂ ਆਪਣੀ ਮੰਮੀ ਲਈ, ਦਾਦੀ ਲਈ, ਕਿਸੇ ਲਈ ਵੀ ਸਟਿਚ ਕਰਵਾਉਣਾ ਵੀ ਬਿਲਕੁਲ ਸਕੂਨ ਰਹੇ ਫੈਬਰਿਕ ਦੇ ਵਿੱਚ, ਉਹ ਵਾਲੇ ਇਹ ਫੈਬਰਿਕ ਨੇ। ਬਸ ਜਲਦੀ ਜਲਦੀ ਆਪਣੇ ਆਰਡਰ ਪਲੇਸ ਕਰ ਦਿਓ, ਕਿਉਂਕਿ ਰੇਂਜ ਬਹੁਤ ਹੀ ਘੱਟ ਰੇਂਜ ਦੇ ਉੱਪਰ ਆਪਾਂ ਇਹ ਵਾਲੇ ਸਾਰੇ ਆਰਟੀਕਲ ਲੈ ਕੇ ਆਏ ਹਾਂ। ਆ ਲਓ ਜੀ, ਇਹ ਵੀ ਪੀਚ ਜਿਹਾ ਕਲਰ ਆ, ਸਿੰਗਲ ਕਲਰ ਆ, ਸਿੰਗਲ ਹੀ ਪ੍ਰਿੰਟ ਆ। ਇਹਦੇ ਵਿੱਚ ਕੋਈ ਵੀ ਹੋਰ ਐਨੀ ਅਦਰ ਕਲਰ ਨਹੀਂ, ਕੋਈ ਵੀ ਪ੍ਰਿੰਟਿੰਗ ਨਹੀਂ। ਬਹੁਤ ਸੋਹਣੀ, ਦੇਖੋ ਕਿੰਨੀ ਸੋਹਣਾ ਸਾਰੀ ਪ੍ਰਿੰਟਿੰਗ ਹੋਈ ਆ, ਨਿੱਕੀਆਂ ਨਿੱਕੀਆਂ ਬੇਲਾਂ ਬਣੀਆਂ ਹੋਈਆਂ ਨੇ, ਬਰੀਕ ਬੂਟੀ ਵਾਲਾ ਸਾਰਾ ਕੰਮ ਹੋਇਆ ਹੋਇਆ ਇਹਦੇ ਉੱਪਰ। ਲਓ ਜੀ, ਹੁਣ ਮੈਂ ਦਿਖਾ ਦਿੰਨੀ ਆ ਥੋੜੇ ਜਿਹੇ ਡਾਰਕ ਚਾਰਟ। ਇਹ ਜਿਵੇਂ ਹੈਗੇ ਨੇ ਉਵੇਂ ਹੀ ਰਹਿਣੇ ਨੇ, ਇਹਨਾਂ ਨੂੰ ਕੁਝ ਨਹੀਂ ਹੋਣਾ ਜੀ, ਨਾ ਇਹਨਾਂ ਦੇ ਕਲਰਾਂ ਨੂੰ, ਨਾ ਇਹਨਾਂ ਦੀ ਪ੍ਰਿੰਟਿੰਗ ਨੂੰ। ਪਾ ਕੇ ਹੰਢਾਉਂਗੇ ਕੱਪੜੇ ਨੂੰ, ਸੈਕਿੰਡ ਟਾਈਮ ਕਹੋਗੇ ਦੀਦੀ ਸੁਪੀਰੀਅਰ ਵਾਲਾ ਫੈਬਰਿਕ ਦੇ ਦਿਓ, 100 ਪਲੱਸ ਮਾਈਨਸ ਤਾਂ ਕਰ ਲਓ ਪਰ ਇਹੀ ਦੇ ਦਿਓ, ਕਿਉਂਕਿ ਸਟੱਫ ਬਹੁਤ ਵਧੀਆ। ਮਾਰਕੀਟ ਦੇ ਵਿੱਚ 12 12 13 1300 ਨੂੰ ਵਿਦਆਊਟ ਦੁਪੱਟਾ ਇਹ ਵਾਲੇ ਫੈਬਰਿਕ ਸੇਲ ਹੋ ਰਹੇ ਨੇ ਆਰਾਮ ਦੇ ਨਾਲ। ਬੁਟੀਕਸ ਦੇ ਉੱਪਰ ਵੀ ਆਰਾਮ ਦੇ ਨਾਲ 250 250 ਮੀਟਰ ਤੱਕ ਇਹ ਵਾਲੇ ਫੈਬਰਿਕ ਨੇ ਸਾਰੇ ਸੇਲ ਹੋ ਰਹੇ ਨੇ, ਪਰ ਆਪਾਂ ਸਿਰਫ 850 ਦੇ ਵਿੱਚ ਸਾਰੇ ਪ੍ਰਿੰਟ ਲੈ ਕੇ ਆਏ ਆ। ਜਿਹੜਾ ਮਰਜ਼ੀ ਪ੍ਰਿੰਟ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਪਰਪਲ ਸ਼ੇਡ, ਸਾਰਾ ਫੋਇਲ ਪ੍ਰਿੰਟ ਹੋਇਆ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ। ਚਾਹੇ ਤੁਸੀਂ ਇਹਦੀਆਂ ਫਰੋਕਸ ਬਣਾਓ, ਪਲਾਜ਼ੋ ਸੂਟ ਬਣਾਓ, ਜਿੱਦਾਂ ਦੀ ਵੀ ਤੁਸੀਂ ਕੋਈ ਵੀ ਡਰੈਸ ਵੀ ਐਨੀ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ। ਕੱਟ ਸਾਰਿਆਂ ਦੀ ਪ੍ਰੋਪਰ ਰਹੂਗੀ, 5 ਮੀਟਰ ਪੂਰਾ ਵੱਧ ਹੋ ਜੂ, ਘੱਟ ਨਹੀਂ, ਕਿਉਂਕਿ ਸਾਰੇ ਬ੍ਰਾਂਡ ਦੇ ਨੇ, ਅਲੱਗ-ਅਲੱਗ ਬ੍ਰਾਂਡਾਂ ਦੇ ਸਾਰੇ ਇਹ ਆਰਟੀਕਲ ਨੇ। ਬਹੁਤ ਵਧੀਆ ਸੁਪੀਰੀਅਰ ਰੇਂਜ ਆ ਇਹਨਾਂ, ਫੈਬਰਿਕ ਆ ਇਹਨਾਂ ਦਾ। ਲਓ ਜੀ, ਬਲੈਕ ਦੇ ਉੱਪਰ ਸੇਮ ਬਲੈਕ ਵਾਲਾ ਪ੍ਰਿੰਟ ਹੀ ਤੁਹਾਨੂੰ ਮਿਲ ਜੂਗਾ ਪਰਪਲ ਸ਼ੇਡ ਦੇ ਉੱਪਰ। ਤੇ ਸੇਮ ਪਰਪਲ ਵਾਲਾ ਹੀ ਮਿਲ ਜੂਗਾ ਜੀ ਤੁਹਾਨੂੰ ਕਾਫੀ ਸ਼ੇਡ ਦੇ ਉੱਪਰ। ਤਿੰਨ ਕਲਰ ਨੇ ਇਹਦੇ ਵਿੱਚ, ਸੇਮ ਪ੍ਰਿੰਟਿੰਗ ਆ, ਪੂਰੀ ਸੁਪਰ ਹਿੱਟ ਪ੍ਰਿੰਟਿੰਗ ਆ। ਜਿਹੜਾ ਮਰਜ਼ੀ ਪ੍ਰਿੰਟ ਤੁਸੀਂ ਚੱਕ ਸਕਦੇ ਹੋ।
ਆ ਲਓ ਜੀ, ਬਲੈਕ ਕਲਰ ਦੇ ਉੱਪਰ ਦੇਖੋ ਕਿੰਨੀ ਸੋਹਣੀ ਫਲਾਵਰਿੰਗ ਆਏ। ਇਦਾਂ ਵਾ ਜਿਵੇਂ ਕੱਟ ਕੱਟ ਕੇ ਉੱਪਰ ਨਹੀਂ ਆਪਾਂ ਲਾਈ ਹੁੰਦੀ, ਇਦਾਂ ਦੀ ਪ੍ਰਿੰਟਿੰਗ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ। ਇਹ ਵੀ ਸਿੰਗਲ ਪੀਸ ਹੀ ਆ, ਇਹਦੇ ਵਿੱਚ ਕੋਈ ਵੀ ਅਦਰ ਕਲਰ ਨਹੀਂ ਹੈਗਾ, ਸਾਰਾ ਸਿੰਗਲ ਹੀ ਆ ਇਹ। ਇਹਦੇ ਵਿੱਚ ਪ੍ਰਿੰਟਿੰਗ ਵੀ ਸੇਮ ਇੱਕੋ ਹੀ ਆ। ਲਓ ਜੀ, ਅਗਲਾ ਹੈਗਾ ਵਾ ਮਿਕਸ ਮੈਚ ਜੇ ਕਲਰ ਨੇ, ਕਾਫੀ ਕਲਰ ਆ ਜਾਂਦੇ ਨੇ ਇਹਦੇ ਵਿੱਚ। ਦੇਖੋ ਕਿੰਨੇ ਸੋਹਣੇ ਕਲਰਾਂ ਦੇ ਨਾਲ ਕਿੰਨਾ ਸੋਹਣਾ ਪ੍ਰਿੰਟ ਆ। ਇਹਦੀ ਜਿਹੜੀ ਬੇਸ ਆ ਉਹ ਸਾਰੀ ਗ੍ਰੇ ਰਹੂਗੀ, ਉੱਪਰ ਕਲਰਫੁਲ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਇਹਦੇ ਵਿੱਚ ਇੱਕ ਮਸਟਰਡ ਸ਼ੇਡ ਮਿਲ ਜੂਗਾ ਤੁਹਾਨੂੰ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਵੀ ਆਪਾਂ ਆਪਣੀ ਕਲੈਕਸ਼ਨ ਲੈ ਕੇ ਜਾ ਸਕੀਏ, ਉਹਨਾਂ ਨੂੰ ਵੀ ਆਪਣੇ ਨਾਲ ਜੋੜ ਸਕੀਏ, ਇੰਨੀ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਉਹਨਾਂ ਤੱਕ ਵੀ ਪਹੁੰਚਦੀਆਂ ਕਰ ਸਕੀਏ। ਆ ਲਓ ਜੀ, ਇਹ ਹੈਗਾ ਲਵੈਂਡਰ ਸ਼ੇਡ ਤੇ ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਵਾਈਟ ਬੇਸ ਦੇ ਉੱਪਰ। ਸੇਮ ਸਾਰੇ ਚਾਰ ਕਲਰ ਨੇ ਇਹਦੇ ਵਿੱਚ, ਸੇਮ ਡਿਜ਼ਾਈਨ ਚੱਲ ਰਿਹਾ। ਇਹ ਤਿੰਨ ਕਲਰ ਹੋ ਗਏ, ਚੌਥਾ ਕਲਰ ਹੈ ਜਿਹੜਾ ਉਹ ਕਰੀਮੀ ਵਾਈਟ ਜਿਹਾ ਬੇਸ ਰਹੂਗਾ, ਬਾਕੀ ਸਾਰੀ ਉੱਪਰ ਡਿਜ਼ਾਈਨਿੰਗ ਸੇਮ ਰਹੂਗੀ। ਆ ਲਓ ਜੀ। ਲਓ ਜੀ, ਇਹ ਸੀਗੀ ਆ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਵਧੀਆ ਲੱਗੀ ਹੋਊ, ਕਿਉਂਕਿ ਸੁਪਰ ਹਿੱਟ ਕਲੈਕਸ਼ਨਾਂ ਦੇ ਨਾਲ ਅੱਜ ਆਈ ਆ। ਬਹੁਤ ਸੋਹਣੀ, ਯਾਨੀ ਕਿ ਫੈਬਰਿਕ ਬਹੁਤ ਵਧੀਆ ਫਾਈਨ ਆ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆ। ਹਰ ਭੈਣ ਦੇ ਮਤਲਬ ਕਿ ਬਜਟ 'ਚ ਆਉਣ ਵਾਲੀ ਇਹ ਹੈਗੀ ਆ। ਹਰ ਕਿਤੇ ਇਹ 12 12 13 1300 ਨੂੰ ਸੇਲ ਹੋ ਹੀ ਰਹੇ ਨੇ ਸੂਟ, ਪਰ ਅਸੀਂ ਬਹੁਤ ਹੀ ਘੱਟ ਰੇਂਜ ਦੇ ਨਾਲ ਆਏ ਆ ਤੇ ਬਹੁਤ ਸੋਹਣੀ ਕਲੈਕਸ਼ਨ ਮੈਂ ਲੈ ਕੇ ਆਈ ਆ। ਇਹਨਾਂ ਵਿੱਚੋਂ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ ਲੈ ਸਕਦੇ ਹੋ। ਦੋ ਸੂਟਾਂ ਉੱਤੇ ਕੋਰੀਅਰ ਚਾਰਜੇਸ ਫ੍ਰੀ ਰਹਿਣਗੇ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਇੱਕ ਰਿਕੁਐਸਟ ਬਸ ਇੰਨੀ ਕੁ ਮੇਰੀ ਜ਼ਰੂਰ ਆ ਕਿ ਪਲੀਜ਼ 10 ਵਜੇ ਤੋਂ ਬਾਅਦ ਸਵੇਰੇ ਤੇ ਸ਼ਾਮ ਨੂੰ 6 ਵਜੇ ਤੋਂ ਪਹਿਲਾਂ ਕਾਲ ਕਰ ਲਿਆ ਕਰੋ, ਜੇ ਤੁਹਾਨੂੰ ਕੋਈ ਵੀ ਕੁਆਰੀ ਹੁੰਦੀ ਆ ਵੀ ਤੁਸੀਂ ਕੁਝ ਪੁੱਛਣਾ ਜਾਂ ਦੱਸਣਾ। ਤੇ ਜੇ ਕਿਸੇ ਨੂੰ ਕੁਝ ਅਰਜੈਂਟ ਹੋਵੇ ਵੀ ਸ਼ਾਮ ਨੂੰ ਜਾਂ ਮਾਰਨਿੰਗ ਦਾ, ਪਲੀਜ਼ ਵੌਇਸ ਮੈਸੇਜ ਛੱਡ ਦਿਆ ਕਰੋ, ਮੈਂ ਤੁਹਾਡੇ ਵੌਇਸ ਮੈਸੇਜ ਦਾ ਆਨਸਰ ਜ਼ਰੂਰ ਦਊਂਗੀ। ਤੇ ਕਿਉਂਕਿ ਉਦੋਂ ਜ਼ਿਆਦਾਤਰ ਘਰ ਹੀ ਹੁੰਦੇ ਆ, ਸ਼ਾਪ ਉਦੋਂ ਕਲੋਜ਼ ਹੁੰਦੀ ਆ ਤੇ ਕਲੋਜ਼ਿੰਗ ਟਾਈਮ ਤੇ ਆਪਾਂ ਫੋਨ ਬਹੁਤ ਹੀ ਘੱਟ ਮੈਂ ਪਿਕ ਕਰਦੀ ਆ।
ਤੇ ਕਈ ਭੈਣਾਂ ਇਹ ਗੱਲ ਨੂੰ ਕਹਿ ਦਿੰਦੀਆਂ ਕਿ ਤੁਸੀਂ ਫੋਨ ਨਹੀਂ ਚੱਕਦੇ, ਪਰ ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਹਰ ਭੈਣ ਦਾ ਮੈਂ ਫੋਨ ਚੱਕਦੀ ਹਾਂ, ਉਹਨਾਂ ਦੇ ਹਰ ਕੁਐਸਚਨ ਦਾ ਆਨਸਰ ਮੈਂ ਦਿੰਨੀ ਆ, ਪਰ ਕੋਈ ਟਾਈਮ ਹੀ ਇਦਾਂ ਹੁੰਦਾ ਵੀ ਜਾਂ ਕਿਚਨ 'ਚ ਹੋਈਏ ਜਾਂ ਕਿਤੇ, ਤਾਂ ਫੋਨ ਨਹੀਂ ਪਿਕ ਹੁੰਦਾ ਜੀ ਉਸ ਟਾਈਮ। ਤੇ ਚਲੋ ਜੀ, ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤੇ ਜੇ ਕਿਸੇ ਵੀ ਭੈਣ ਨੇ ਸ਼ਾਪ ਤੇ ਵਿਜ਼ਿਟ ਕਰਨਾ ਹੋਵੇ, ਪਲੀਜ਼ ਕਾਲ ਜ਼ਰੂਰ ਕਰ ਲਿਓ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਮੈਂ ਨਹੀਂ ਚਾਹੁੰਦੀ ਤੁਸੀਂ ਹਨਾ ਵੇਟ ਕਰੋ ਜਾਂ ਸ਼ਾਪ ਹਜੇ ਓਪਨ ਨਾ ਹੋਈ ਹੋਵੇ, ਕਿਉਂਕਿ ਘਰ ਦੇ ਵਿੱਚ ਹੀ ਆ, ਘਰ ਤੁਹਾਡਾ ਥੋੜਾ ਜਿਹਾ ਪਰੇ ਚਲਿਆ ਜਾਂਦਾ, ਤਾਂ ਕਰਕੇ ਹੋ ਜਾਂਦਾ ਵੀ ਸ਼ਾਪ ਕਲੋਜ਼ ਹੁੰਦੀ ਆ ਉਦੋਂ, ਤੇ ਜਦੋਂ ਘਰ ਆਪਾਂ ਕੰਮ ਵਗੈਰਾ ਕਰਦੇ ਆ। ਤੇ ਇਸ ਲਈ ਮੈਂ ਕਹਿੰਦੀ ਆ ਕਿ ਜੇ ਵੀ ਕਦੇ ਵੀ ਆਉਣਾ ਹੋਵੇ ਤਾਂ ਆਪਣਾ ਪਲੀਜ਼ ਕਾਲ ਪਹਿਲਾਂ ਜ਼ਰੂਰ ਕਰ ਲਿਆ ਕਰੋ ਜੇ ਤੁਸੀਂ ਇੱਥੇ ਵਿਜ਼ਿਟ ਕਰਨਾ ਵਾ। ਮੋਸਟ welcome ਆ, ਆ ਤੁਸੀਂ ਜਦੋਂ ਮਰਜ਼ੀ ਸਕਦੇ ਹੋ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।